ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲਈ। ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ। ਸੋ ਕਿਹੜਾ ਪੱਤਰ ਹੈ, ਕਿਹੜੀ ਖਾਸ ਜਾਣਕਾਰੀ ਤੁਹਾਡੇ ਨਾਲ ਅੱਜ ਉਹ ਸਾਂਝੀ ਕਰਨ ਲੱਗਿਆ, ਸੋ ਕਿਰਪਾ ਕਰਕੇ ਬਣੇ ਰਹੋ। ਸੋ ਇਕਤਾਲੀ ਇਕਾਹਠ ਮਾਸਟਰ ਕਾਡਰ ਅਤੇ ਪੰਜ ਸੌ ਅਠਾਨਵੇਂ ਬੈਕਲਾਗ ਮਾਸਟਰ ਕਾਡਰ ਭਰਤੀ ਅਧੀਨ ਹਾਜ਼ਰ ਹੋਏ ਕਰਮਚਾਰੀਆਂ ਦੀ ਤਨਖਾਹ ਸੰਬੰਧੀ। ਸੋ ਜਿਸ ਤਰ੍ਹਾਂ ਕਿ ਆਪਾਂ ਦੋਸਤੋ ਜਾਣਦੇ ਹਾਂ ਕਿ ਇਕਤਾਲੀ ਇਕਾਹਠ ਮਾਸਟਰ ਕੇਡਰ ਅਤੇ ਉਹਦੇ ਨਾਲ ਜਿਹੜੀ ਪੰਜ ਸੌ ਅਠਾਨਵੇਂ ਬੈਕਲੌਗ ਹੈ, ਤਕਰੀਬਨ ਦੋ ਸਾਲ ਦਾ ਸਮਾਂ ਹੋ ਚੱਲਿਆ, ਪਰ ਉਹਨਾਂ ਦੀਆਂ ਤਨਖਾਹਾਂ ਅਜੇ ਤੱਕ ਵੀ ਜਿਹੜੀਆਂ ਉਹ ਲਟਕ ਰਹੀਆਂ। ਕਿਹੜੀਆਂ ਤਨਖਾਹਾਂ ਜਿਹੜੀਆਂ ਅਜੇ ਤੱਕ ਵੀ ਉਹਨਾਂ ਨੂੰ ਡਰਾਉਣ ਨਹੀਂ ਹੋਈਆਂ? ਸੋ ਸਿੱਖਿਆ ਵਿਭਾਗ ਵੱਲੋਂ ਇੱਕ ਸਖਤ ਹੁਕਮ ਜਾਰੀ ਹੋਇਆ ਹੈ, ਜਿੰਨੇ ਵੀ ਕਰਮਚਾਰੀ ਆ ਉਹਨਾਂ ਦੀ ਤਨਖਾਹ ਜਿਹੜੀ ਨਹੀਂ ਨਿਕਲੀ। ਸੋ ਕੀ ਹੈ ਸਾਰੀ ਜਾਣਕਾਰੀ? ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਸਿੱਖਿਆ ਵਿਭਾਗ ਵੱਲੋਂ ਜਿਹੜਾ ਅੱਠ ਇੱਕ ਦੋ ਹਜ਼ਾਰ ਬਾਈ ਨੂੰ ਜਿਹੜਾ ਸਨਮੁਖ ਮਾਸਟਰ ਕਾਡਰ ਦੇ ਵੱਖ-ਵੱਖ ਵਿਸ਼ਿਆਂ ਦੀਆਂ ਇਕਤਾਲੀ ਇਕਾਹਠ ਤੇ ਪੰਜ ਸੌ ਅਠਾਨਵੇਂ ਬੈਕਲੌਗ ਅਸਾਮੀਆਂ ਵਿਰੁੱਧ ਹਾਜ਼ਰ ਕਰਮਚਾਰੀਆਂ ਨੂੰ ਡਾਈਟਾਂ ਵਿੱਚ ਜੁਆਇਨ ਕਰਵਾਇਆ ਗਿਆ ਸੀ, ਕਿ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਸਭ ਤੋਂ ਪਹਿਲਾਂ ਡਾਈਟ ਵਿੱਚ ਹੋਈ ਹੈ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਹੈ ਉਹ ਡਾਈਟ ਦੇ ਵਿੱਚ ਲੱਗੀ ਸੀ। ਸੋ ਡਾਈਟ ਵਿੱਚ ਹਾਜ਼ਰ ਹੋਣ ਦੀ ਮਿਤੀ ਤੋਂ ਡਰਾਅ ਕਰਾਉਣ ਸੰਬੰਧੀ ਇਸ ਦਫ਼ਤਰ ਨੂੰ ਮਿਤੀ ਤਿੰਨ ਦੋ ਪੱਚੀ ਰਾਹੀਂ ਇੱਕ ਹੁਕਮ ਜਾਰੀ ਕੀਤੇ ਗਏ ਸੀ। ਸੋ ਜਿੰਨਾ ਕਰਮਚਾਰੀਆਂ ਦੀ ਜਿਹੜੀ ਹਾਜ਼ਰੀ ਆ ਉਹ ਡਾਈਟ ਦੇ ਵਿੱਚ ਲੱਗੀ ਸੀ। ਸੋ ਡਾਈਟ ਵਿੱਚ ਤੋਂ ਲੈ ਕੇ ਜਦੋਂ ਤੱਕ ਉਹਨਾਂ ਨੇ ਸਕੂਲ ਜੁਆਇਨ ਨਹੀਂ ਕੀਤਾ, ਭਾਵ ਜੇਕਰ ਤੁਸੀਂ ਮੰਨ ਲਓ ਵੀ ਸੋਮਵਾਰ ਤੱਕ ਸਕੂਲ ਜੁਆਇਨ ਕਰਦੇ ਅਤੇ ਮੰਗਲਵਾਰ ਜਿਹੜਾ ਸੋਰੀ ਸੰਡੇ ਨੂੰ, ਠੀਕ ਹੈ ਜੀ, ਸੰਡੇ ਤੱਕ ਜਿੰਨੇ ਵੀ ਦਿਨ ਬਣਦੇ ਸੀ, ਤਾਂ ਉਸ ਦਿਨ ਤੋਂ ਲੈ ਕੇ ਜਦੋਂ ਤੁਸੀਂ ਹਾਜ਼ਰੀ ਡਾਈਟ ਦੇ ਵਿੱਚ ਕੀਤੀ ਹੈ ਤਾਂ ਉਨੇ ਦਿਨਾਂ ਦਾ ਜਿਹੜਾ ਏਰੀਅਰ ਹੈ ਤੁਹਾਡਾ ਉਹ ਜਿਹੜਾ ਉਹ ਬਣਦਾ। ਸੋ ਉਹ ਵਿਭਾਗ ਵੱਲੋਂ ਜਿਹੜਾ ਉਹ ਏਰੀਅਰ ਤੁਹਾਡਾ ਉਹ ਦਿੱਤਾ ਜਾਣਾ। ਪਰ ਕਈ ਜ਼ਿਲ੍ਹਾ ਸਿੱਖਿਆ ਅਫਸਰ ਹੈ ਜਿਨ੍ਹਾਂ ਵੱਲੋਂ ਜਿਹੜਾ ਨੌ ਪੰਜ ਸਤਾਰਾਂ ਦਾ ਹਵਾਲਾ ਦਿੰਦੇ ਡਾਈਟ ਵਿੱਚ ਹਾਜ਼ਰੀ ਦੀ ਮਿਤੀ ਤੋਂ ਤਨਖਾਹ ਜਿਹੜੀ ਹੈ ਅਜੇ ਵੀ ਇਤਰਾਜ਼ ਜਤਾਇਆ, ਕਿਉਂਕਿ ਇਕਤਾਲੀ ਇਕਾਹਠ ਦੇ ਕੈਂਡੀਡੇਟਸ ਨੇ ਉਹਨਾਂ ਨੂੰ ਅਜੇ ਤੱਕ ਜਿਹੜਾ ਏਰੀਅਰ ਨਹੀਂ ਮਿਲਿਆ। ਸੋ ਉਸੇ ਸੰਬੰਧ ਵਿੱਚ ਜਿਹੜੇ ਸਿੱਖਿਆ ਅਫਸਰ ਹੈ ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਡਾਈਟ ਵਿੱਚ ਹਾਜ਼ਰ ਹੋਣ ਤੋਂ ਲੈ ਕੇ ਸਕੂਲ ਵਿੱਚ ਹਾਜ਼ਰ ਹੋਣ ਤੱਕ ਦੀ ਤਨਖਾਹ ਤੁਰੰਤ ਡਰਾਉਣ ਕਰਾਉਣ ਸੰਬੰਧੀ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਕਿਉਂਕਿ ਜਿਹੜੇ ਕਰਮਚਾਰੀ ਹੈ ਅਜੇ ਤੱਕ ਵੀ ਉਹਨਾਂ ਨੂੰ ਏਰੀਅਰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਅਜੇ ਤੱਕ ਨਹੀਂ ਮਿਲਿਆ। ਕਿਉਂਕਿ ਆਪਾਂ ਵੀ ਜਾਣਦੇ ਹਾਂ ਵੀ ਦੋ ਸਾਲ ਦੇ ਉੱਪਰ ਜਿਹੜਾ ਸਮਾਂ ਉਹ ਹੋ ਚੱਲਿਆ, ਪਰ ਅਜੇ ਵੀ ਉਹ ਵਿਚਾਰੇ ਜਿਹੜੇ ਹੈਗੇ ਆ ਕੁਛ ਕੁ ਕਰਮਚਾਰੀ ਆ ਜਿਹੜੇ ਆਪਦੀ ਤਨਖਾਹ ਕਢਾਉਣ ਨੂੰ ਜਾਂ ਏਰੀਅਰ ਜਿਹਨੂੰ ਕਹਿ ਲਈਏ ਆਪਾਂ, ਉਹ ਕਢਾਉਣ ਨੂੰ ਲਟਕ ਰਹੇ ਆ। ਕਿਉਂਕਿ ਜੇਕਰ ਥੋੜ੍ਹਾ ਬਹੁਤ ਵਿਭਾਗ ਵੱਲੋਂ ਕੁਤਾਹੀ ਹੋ ਜਾਂਦੀ ਹੈ ਤਾਂ ਦੂਸਰਾ ਛੇਤੀ ਛੇਤੀ ਕਲਰਕ ਜਿਹੜਾ ਉਹਨਾਂ ਨੂੰ ਨਿਆਂ ਨਹੀਂ ਦਿੰਦੇ।
ਠੀਕ ਹੈ। ਸੋ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੇ। ਸੋ ਇੰਨੀ ਕੁ ਜਾਣਕਾਰੀ, ਖਾਸ ਕਰ ਇਹ ਜਾਣਕਾਰੀ ਇਕਤਾਲੀ ਇਕਾਹਠ ਅਤੇ ਪੰਜ ਸੌ ਅਠਾਨਵੇਂ ਬੈਕਲਾਗ ਮਾਸਟਰ ਕਾਡਰ ਲਈ ਜ਼ਰੂਰ ਸਾਂਝੀ ਕਰਿਓ, ਕਿਉਂਕਿ ਉਹਨਾਂ ਦੀ ਤਨਖਾਹ ਨਾਲ ਸੰਬੰਧਿਤ ਹੈ। ਅਤੇ ਇਹ ਪੱਤਰ ਦਿਖਾ ਕੇ ਇਕਤਾਲੀ ਇਕਾਹਠ ਦੇ ਕੈਂਡੀਡੇਟਸ ਆਪਣਾ ਏਰੀਅਰ ਬਿੱਲ ਜਿਹੜਾ ਹੈਗਾ ਬਣਦਾ, ਜਿੰਨੀ ਵੀ ਤਨਖਾਹ ਬਣਦੀ ਹੈ, ਉਹ ਕਢਵਾ ਸਕਦੇ, ਕਿਉਂਕਿ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਸਖਤ ਹੁਕਮ ਜਿਹੜੇ ਉਹ ਜਾਰੀ ਹੋਏ ਆ ਵਿਭਾਗ ਵੱਲੋਂ ਕਿ ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਜਲਦੀ ਤੋਂ ਜਲਦੀ ਕਢਵਾਈ ਸਕੇ। ਸੋ ਇਸ ਪੱਤਰ ਦੀ ਮਦਦ ਨਾਲ ਤੁਸੀਂ ਜਿਹੜੇ ਹੈਗੇ ਆਪਣਾ ਏਰੀਅਰ ਕਢਾ ਸਕਦੇ ਹੋ। ਸੋ ਇਸ ਤਰ੍ਹਾਂ ਦੇ ਜਿਹੜੇ ਪੱਤਰ ਹੁੰਦੇ ਦੋਸਤੋ, ਸਾਂਭ ਕੇ ਰੱਖਿਆ ਕਰੋ, ਕਿਉਂਕਿ ਜਦੋਂ ਆਪਾਂ ਮਤਲਬ ਕੋਈ ਆਪਣਾ ਪੈਂਡਿੰਗ ਹੁੰਦਾ ਹੈ ਕੰਮ, ਤਾਂ ਉਸ ਤੋਂ ਇਸ ਤਰ੍ਹਾਂ ਦੇ ਪੱਤਰ ਜਿਹੜੇ ਉਹ ਜਿਹੜੇ ਜ਼ਰੂਰ ਕੰਮ ਆਉਂਦੇ ਆ, ਕਿਉਂਕਿ ਤੁਸੀਂ ਇਹ ਪੱਤਰ ਦਿਖਾ ਕੇ ਆਪਣਾ ਜਿਹੜਾ ਏਰੀਅਰ ਬਿੱਲ ਹੈ, ਬਣਦਾ ਤੁਹਾਡਾ ਹੱਕ ਹੈ, ਉਹ ਤੁਸੀਂ ਲੈ ਸਕਦੇ ਹੋ। ਸੋ ਇਹ ਸੀ ਅੱਜ ਦੀ ਜਾਣਕਾਰੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਤੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।